ਬਾਕੀ ਤੁਹਾਨੂੰ ਅਡਰ ਤੋਂ ਵੀ ਜੱਜਮੈਂਟ ਹੁੰਦੀ ਹੋਣੀ ਆ। ਅਡਰ ਬਣਾਉਣਾ ਇਹਨੇ ਸਟਾਰਟ ਕਰਤਾ ਤੇ ਬਾਕੀ ਹਜੇ ਢਿੱਲਾਂ ਬਹੁਤ ਜ਼ਿਆਦਾ ਪਈਆਂ ਹਜੇ, ਦੇਖ ਸਕਦੇ ਹੋ। ਬਹੁਤ ਤਕੜਾ ਅਡਰ ਤਿਆਰ ਕਰਨਾ ਇਹਨੇ। ਬਾਕੀ ਨਾੜਾਂ ਦੇਖ ਸਕਦੇ ਹੋ, ਮਿਲਕ ਵੇਨ ਦੇਖ ਸਕਦੇ ਹੋ ਤੁਸੀਂ ਕਿੰਨੀ ਮੋਟੀ ਆਉਂਦੀ ਹੈਗੀ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਚੌਥਾ ਸੂਆ ਇਸ ਵਾਰ ਇਹਨੇ ਸੂਣਾ ਗਾ ਤੇ ਚੰਗਾ ਇਹਦਾ ਦੁੱਧ ਦਾ ਰਿਕਾਰਡ ਹੈਗਾ। ਤੇ ਬਾਕੀ ਜੋ ਡਿਟੇਲ ਆ ਸਾਰੀ ਉਹ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਚੰਗੇ ਦੁੱਧ ਵਾਲੀ ਮੱਝ ਹੈਗੀ ਤੇ ਬਾਕੀ ਧੁਰ ਤੋਂ ਬਾਈ ਦੇ ਕੋਲੇ ਹੀ ਆ ਇਹ, ਪਹਿਲਾਂ ਵਾਲੇ ਸੂਏ ਤੋਂ ਲੈ ਕੇ ਜਿਹੜੀਆਂ ਇਹਦੀਆਂ ਝੋਟੀਆਂ ਗੀਆਂ ਉਹ ਵੀ ਬਾਈ ਦੇ ਕੋਲੇ ਹੀ ਆ ਗਈਆਂ ਤੇ ਉਹ ਵੀ ਤੁਹਾਨੂੰ ਆਪਾਂ ਸਾਰੀਆਂ ਦਿਖਾ ਦਾਂਗੇ। ਤੇ ਥੋੜ੍ਹੀ ਜਗ੍ਹਾ ਦੀ ਤੰਗੀ ਕਰਕੇ ਸੇਲ ਕਰ ਰਹੇ ਹੈਗੇ, ਨਹੀਂ ਤਾਂ ਵੀ ਚੰਗੀ ਮੱਝ ਆ ਵੀ ਛੇਤੀ ਕਿਤੇ ਕੋਈ ਨਹੀਂ ਵੇਚਦਾ ਗਾ। ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤਕਰੀਬਨ 9 ਤੋਂ 10 ਕੁ ਦਿਨ ਇਹਦੇ ਹਜੇ ਦਿਨ ਪੂਰੇ ਹੋਣ ਦੇ ਪਏ ਹੈਗੇ। ਤੇ ਬਾਕੀ ਫੇਸ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਇਹਦੀ, ਸਿੰਗ ਕੁੰਡੇ ਆ, ਢਾਂਚੇ ਦੀ ਖੁੱਲ੍ਹੀ ਡੁੱਲੀ ਹੈਗੀ ਤੇ ਬਾਕੀ ਠੰਡੀ ਸੀਲ ਆ। ਜਿਵੇਂ ਕਿ ਮੈਂ ਓਪਰਾ ਗਾ, ਤੁਹਾਨੂੰ ਪਤਾ ਹੀ ਆ, ਪਸ਼ੂ ਕਈ ਵਾਰੀ ਡਰ ਜਾਂਦਾ ਹਨਾ ਵੀ ਇਹ ਜਗਾਲੀ ਕਰੀ ਜਾਂਦੀ ਆ, ਕਈ ਵਾਰੀ ਮਾੜਾ ਮੋਟਾ ਚਲੋ ਹੋ ਜਾਂਦਾ, ਵੈਸੇ ਠੰਡੀ ਸੀਲ ਹੈਗੀ। ਤੇ ਬਾਕੀ ਜੈਡ ਬਲੈਕ ਹੈਗੀ, ਪੂਛ ਦੇ ਵਿੱਚ ਕੋਈ ਵਾਲ ਚਿੱਟਾ ਨਹੀਂ ਲੱਗਦਾ ਗਾ ਤੇ ਚੰਗੀ ਸੰਭੀ ਵੀ ਆ। ਤੇ ਬਾਕੀ ਥਣ ਦੇਖ ਸਕਦੇ ਹੋ ਤੁਸੀਂ, ਮੋਟੇ ਥਣ ਆ ਵਧੀਆ, ਮੁੱਠੀ ਦੀ ਚੁਆਈ ਵਾਲੇ। ਤੇ ਬਾਕੀ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਦੇ ਆ ਆਪਾਂ, ਚੌੜਾਈ ਬਹੁਤ ਆ, ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਤੋਂ। ਤੇ ਤਿਆਰੀ ਚੰਗੀ ਫੜਦੀ ਆਉਂਦੀ ਹੈ, ਮੈਂ ਦਾ ਵੀ ਬੈਕ ਸਾਈਡ ਨੂੰ ਵੀ ਅਡਰ ਚੰਗਾ ਕੱਢੂਗੀ। ਤੇ ਬਾਕੀ ਤੁਹਾਨੂੰ ਢਿੱਲਾਂ ਤੋਂ ਵੀ ਪਤਾ ਲੱਗਦਾ ਹੋਣਾਗਾ, ਸਪੇਸ ਬਹੁਤ ਆ ਥਣਾਂ ਦੇ ਵਿੱਚ, ਮੌਕੇ ਤੇ ਚੰਗਾ ਅਡਰ ਤਿਆਰ ਕਰਦੀ ਹੋਊਗੀ। ਤੇ ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦਣੀ ਆ ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਸਾਰੀ ਆਪਾਂ ਡਿਟੇਲ ਲੈ ਕੇ ਦਿੰਦੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਨਾਂ ਦੱਸ ਦਿਓ।
ਨਾਮ ਬਲਵਿੰਦਰ ਸਿੰਘ ਹੈ ਜੀ।
ਠੀਕ ਹੈ। ਤੇ ਜਿਹੜੀ ਬਾਈ ਆਪਾਂ ਇਹ ਮੱਝ ਦੇ ਵੇਚਣ ਲੱਗੇ ਆ ਹਨਾ, ਆਪਣੇ ਘਰ ਦੀ ਕੋਈ ਇਹ ਹੈ ਨਾ?
ਹਾਂਜੀ, ਘਰ ਦੀ ਹੈ ਜੀ, ਘਰ ਦੀ ਕੱਟੀ ਆ, ਘਰੇ ਹੀ ਤਿਆਰ ਕਰੀ ਹੈਗੀ।
ਠੀਕ ਹੈ। ਘਰੇ ਹੀ ਤਿਆਰ ਕਰੀ ਵੀ ਹੈ।
ਹਾਂਜੀ ਹਾਂਜੀ।
ਠੀਕ ਹੈ, ਵੀ ਪਹਿਲਾਂ ਵਾਲੇ ਸੂਇਆਂ 'ਚ ਆਪਾਂ ਦੁੱਧ ਇਹਦਾ ਘਰੇ ਹੀ ਚੋਇਆ ਹੈ ਨਾ?
ਘਰੇ ਹੀ ਚੋਇਆ ਬਾਈ, ਘਰੇ ਹੀ ਚੋਇਆ।
ਠੀਕ ਆ। ਤੇ ਇਸ ਵਾਰ ਇਹ ਕਿਹੜਾ ਸੂਆ ਸੂਣ ਲੱਗੀ ਆ?
ਇਹ ਚੌਥੇ ਸੂਏ ਲਈ ਗੱਭਣ ਆ ਵੀਰੇ, ਚੌਥਾ ਸੂਆ ਸੂਣਾ ਐਤਕੀ।
ਚੌਥਾ ਸੂਆ ਇਸ ਵਾਰ ਸੂਣਾ ਇਹਨੇ।
ਹਾਂਜੀ।
ਠੀਕ ਆ। ਕਿੰਨੇ ਦਿਨ ਕੱਢਦੀ ਹੈਗੀ?
ਇਹਦੇ 25 ਤਰੀਕ ਨੂੰ ਤਾਂ ਦਿਨ ਪੂਰੇ ਆ, ਉੱਪਰ ਵੀ ਲਿਜਾਊਗੀ ਦਿਨ।
ਠੀਕ ਆ। ਅੱਜ ਹੋ ਗਈ ਤਕਰੀਬਨ ਆਪਣੀ 17 ਤਰੀਕ ਹੋ ਗਈ ਅੱਜ ਹਨਾ, ਤੇ 25 ਨੂੰ ਦਿਨ ਪੂਰੇ ਆ, 8-9 ਕੁ ਦਿਨ ਪਏ ਆ, ਬਾਕੀ ਉੱਪਰ ਲਿਜਾ ਸਕਦੀ ਆ ਨਾ।
ਅੱਜ 17 ਤਰੀਕ ਹੋ ਗਈ। ਹਾਂ ਬਾਈ, 8-9 ਦਿਨ ਤਾਂ ਹਜੇ ਪੂਰੇ ਹੋਣ 'ਚ ਹੀ ਰਹਿੰਦੇ, ਉੱਪਰ ਵੀ ਲਿਜਾ ਸਕਦੀ।
ਠੀਕ ਆ। ਤੇ ਦੁੱਧ ਦਾ ਇਹਦਾ ਰਿਕਾਰਡ ਕਿੰਨਾ ਗਾ?
ਦੁੱਧ ਦਾ ਬਾਈ ਰਿਕਾਰਡ ਇਹਦਾ ਘਰੇ ਚੋਈ ਆਪਾਂ ਤਿੰਨ ਸੂਏ ਘਰੇ ਹੀ ਚੋਈ ਆ, 23 ਤੋਂ 24 ਲੀਟਰ ਦੁੱਧ ਚੋਇਆ ਹੈਗਾ ਇਹਦਾ ਘਰੇ
ਠੀਕ ਹੈ ਜੀ। ਤੀਜੇ ਸੂਏ 23 ਤੋਂ 24 ਲੀਟਰ ਆਪਾਂ ਚੋਇਆ।
ਚੋਇਆ ਹੈਗਾ।
ਠੀਕ ਹੈ, ਤੇ ਇਸ ਵਾਰ ਫਿਰ ਕੀ ਉਮੀਦ ਹੈ ਤੋਂ?
ਇਸ ਵਾਰ ਬਈ 24 ਤਾਂ ਹੈਗਾ ਹੀ ਹੈਗਾ, 25 26 ਵੱਧ ਵੀ ਜਾਊਗੀ।
ਠੀਕ ਆ, ਵੀ ਓਨਾ ਤਾਂ ਫਿਰ ਦੇਊਗੀ ਹੋਈ ਹੈ ਨਾ।
ਹਾਂ, ਉਹਨਾਂ ਦਾ ਦੇਊ। ਬਾਕੀ ਮੱਝ ਵੱਡੀ ਹੋ ਕੇ ਤੁਹਾਨੂੰ ਪਤਾ ਹੀ ਦੁੱਧ ਬਣਦਾ ਹੀ ਚੌਥੇ ਸੂਏ 'ਚ ਆ ਕੇ।
ਬਾਕੀ ਚੌਥੇ ਸੂਏ 'ਚ ਵਧਣ ਦੀ ਉਮੀਦ ਹੈਗੀ ਆ ਨਾ।
ਹਾਂਜੀ,
ਬਾਕੀ ਫਿਰ ਸੇਵਾ ਤੇ ਵੀ ਹੁੰਦਾ ਹੈ ਨਾ।
ਸੇਵਾ ਤੇ ਵੀ ਹੁੰਦਾ। ਹਾਂਜੀ,
ਠੀਕ ਹੈ, ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ ਉਹ ਕਿਹੜਾ ਲੱਗਿਆ ਵਾ?
ਇਹ ਵੀਰੇ ਨਾਗ ਤੋਂ ਗੱਭਣ ਆ ਗਈ LDF ਵਾਲਿਆਂ ਦੇ ਜੀ। ਆਹ ਸਟਰਾ ਕੋਲੇ ਆ।
ਅੱਛਾ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਨਾਗਬੁੱਲ ਤੋਂ ਗੱਭਣ ਆ ਗਈ।
ਹਾਂਜੀ, ਆਹ ਲਓ ਜੀ।
ਸਟਰਾ ਹੈਗਾ ਗਾ? ਸਟਰਾ ਹੈਗਾ ਦੋਸਤੋ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਨਾਗਬੁੱਲ ਤੋਂ ਗੱਭਣ ਆ। ਆਪਾਂ ਤੁਹਾਨੂੰ ਇੱਥੇ ਕਰਕੇ ਦਿਖਾ ਦਿੰਨੇ ਆ ਇਹਦਾ ਸਟਰਾ, ਤੇ ਬਾਕੀ ਤੁਸੀਂ ਆ ਕੇ ਵੀ ਦੇਖ ਸਕਦੇ ਹੋ। ਨਾਗਬੁੱਲ ਆ ਜਿਹੜਾ ਬਹੁਤ ਚੰਗੀ ਲਾਈਨ ਦਾ ਬੁੱਲ ਹੈਗਾ। ਜੇ ਕੱਟਾ ਦਿੰਦੀ ਆ ਤਾਂ ਵੀ ਚੰਗੀ ਗੱਲ ਆ, ਜੇ ਕੱਟੀ ਦਿੰਦੀ ਆ ਉਦੋਂ ਚੰਗੀ ਗੱਲ ਆ, ਕਿਉਂਕਿ ਬਰੀਡਿੰਗ ਵਾਲੀ ਮੱਝ ਹੈਗੀ, ਦੁੱਧ ਚੰਗੇ ਵਾਲੀ ਹੈਗੀ। ਕੱਟਾ ਵੀ ਇਹਦਾ ਬਰੀਡਿੰਗ ਲਈ ਕੰਮ ਦਊਗਾ।
ਆਪਣੇ ਕੋਲ ਜੀ ਇਹਦੇ ਕੱਟੀਆਂ ਹੀ ਦਿੱਤੀਆਂ ਜੀ ਇਹਨੇ, ਤਿੰਨ ਸੂਏ ਸੂਏ ਆ, ਤਿੰਨੇ ਹੀ ਕੱਟੀਆਂ ਆਪਣੇ ਘਰੇ ਖੜੀਆਂ ਇਹਦੀਆਂ ਜੀ।
ਠੀਕ ਆ। ਅੱਛਾ, ਦਿੱਤੀਆਂ ਕੱਟੀਆਂ ਤਿੰਨੇ ਹੈ।
ਕੱਟੀਆਂ ਹੀ ਦਿੰਦੀ ਆ ਜੀ। ਹਾਂ, ਇਹ ਵੀ ਗਾਉਣੀ ਆ ਇੱਕ ਇਹਦੇ 'ਚ ਜੀ।
ਇਹ ਵੀ ਗਾਉਣੀ ਆ ਹਨਾ। ਠੀਕ ਆ, ਤੇ ਤਿੰਨੇ ਹੀ ਆਪਣੇ ਕੋਲੇ ਆ।
ਹਾਂ, ਘਰੇ ਹੀ ਖੜੀਆਂ ਜੀ। ਪਹਿਲੇ ਸੂਏ ਦੀ ਆਪਣੇ ਕੋਲੇ ਉਹ ਖੜੀ ਆ, ਦੂਜੇ ਸੂਏ ਹਾਂ, ਉਹ ਦੂਜੇ ਸੂਏ ਸੂਈ ਆ ਹੁਣ ਜੀ।
ਅੱਛਾ, ਇਹ ਪਹਿਲੇ ਸੂਏ ਦੀ ਹੈਗੀ। ਅੱਛਾ ਜੀ।
18 ਲੀਟਰ ਦੁੱਧ ਉਹਦੇ ਥੱਲੇ ਹੁਣ ਹੈਗਾ ਜੀ।
ਅੱਛਾ, ਦੂਜੇ ਸੂਏ 18 ਲੀਟਰ ਦੁੱਧ ਦਿੱਤਾ ਉਹਨੇ।
ਹਾਂ, ਸਰਕਾਰੀ ਸੀਮਨ ਦੀ ਹੈਗੀ ਉਹ ਵੀ।
ਅੱਛਾ, ਉਹ ਸਰਕਾਰੀ ਸੀਮਨ ਦੀ ਆ।
ਹਾਂਜੀ,
ਠੀਕ ਆ ਦੋਸਤੋ, ਇਹ ਹੈਗੀ ਆ ਪਹਿਲੇ ਸੂਏ ਦੀ, ਸਰਕਾਰੀ ਸੀਮਨ ਦੀ ਆ, 18 ਲੀਟਰ ਦੁੱਧ ਬਾਈ ਕਹਿੰਦੇ ਵੀ ਇਹਦਾ ਦਿੱਤਾ ਹੋਇਆ। ਤੇ ਉਸ ਤੋਂ ਬਾਅਦ ਕਿਹੜੀ ਹੈਗੀ?
ਉਸ ਤੋਂ ਬਾਅਦ ਬਾਈ ਸੇਰੂ ਬੁੱਲ ਦੀ ਕੱਟੀ ਖੜੀ ਆ, ਉਹ ਦੂਜੇ ਸੂਏ ਵਾਲੀ।
ਅੱਛਾ, ਆਹ ਹੈਗੀ ਆ ਸ਼ੇਰੂ ਦੀ, ABC Andhra ਵਾਲੇ ਦੀ।
ਹਾਂ, ਇਹ ਵੀ ਇਹਦੀ ਕੱਟੀ ਹੋਈ ਆ ਬਾਈ।
ਅੱਛਾ, ਇਹ ਵੀ ਇਹਦੇ ਕੋਈ ਹੈ। ਠੀਕ ਹੈ, ਤੇ ਇਹ ਗੱਭਣ ਹੈਗੀ ਹੁਣ?
ਇਹ ਗੱਭਣ ਆ ਬਾਈ।
ਇਹ ਦੋਸਤੋ ਦੂਜੇ ਸੂਏ ਦੀ ਆ, ਇਹ ਹੈਗੀ ਆ ਸ਼ੇਰੂ ਦੀ, ਤੇ ਇਹ ਵੀ ਗੱਭਣ ਆ ਗਈ। ਤੇ ਉਦੋਂ ਬਾਅਦ ਤੀਜੇ ਸੂਏ ਵਾਲੀ?
ਤੀਜੇ ਸੂਏ ਦੀ ਵੀਰੇ ਉਹ ਖੜੀ ਆ ਪਰੇ ਕੰਧ ਨਾਲ।
ਅੱਛਾ, ਤੀਜੇ ਸੂਏ ਵਾਲੀ ਉਧਰ ਖੜੀ ਆ।
ਹਾਂ, ਡਾਇਮੰਡ ਬੁੱਲ ਤੋਂ ਆ, ਡਾਇਮੰਡ ਬੁੱਲ ਦੀ ਆ ਉਹ।
ਅੱਛਾ, ਉਹ ਡਾਇਮੰਡ ਬੁੱਲ ਦੀ ਆ।
ਹਾਂ,
ਠੀਕ ਆ। ਮਾਂ ਮੈਨੂੰ ਲੱਗਦਾ ਪਰੀ ਆ ਉਹਦੀ, ਹੈ ਨਾ?
ਮਾਂ ਪਰੀ ਆ। ਹਾਂ ਬਾਈ,
ਤੇ ਨਾਨੀ ਹੈਗੀ ਆ ਲਾਡੋ, ਹੈ ਨਾ?
ਨਾਨੀ ਲਾਡੋ ਆ।
ਠੀਕ ਹੈ, ਇਹ ਵੀ ਚੰਗੀ ਲਾਈਨ ਦੀ ਆ, ਸਾਰੀਆਂ ਹੀ ਚੰਗੇ ਸੀਮਨਾਂ ਦੀਆਂ। ਤੇ ਹੁਣ ਚੌਥੇ ਸੂਏ ਮਤਲਬ ਇਹਨੇ ਫਿਰ ਸੂਣਾ, ਹਨਾ?
ਹਾਂ, ਚੌਥੇ ਸੂਏ ਸੂਣਾ ਬਾਈ।
ਤੇ ਨਾਗਬੁੱਲ ਤੋਂ ਗੱਭਣ ਆ, ਤੇ ਇਸ ਵਾਰ ਵੀ ਉਮੀਦ ਕੱਟੀ ਦੀ ਕੋਈ ਕਰ ਸਕਦੇ ਆ ਆਪਾਂ, ਕਿਉਂਕਿ ਪਹਿਲਾਂ ਵਾਲੇ ਸੂਇਆਂ ਦੇ ਵਿੱਚ ਸਾਰੀਆਂ ਕੱਟੀਆਂ ਹੀ ਦਿੱਤੀਆਂ, ਤੇ ਇਹ ਵੀ ਵੱਡਾ ਗੁਣ ਆਗਾ।
ਬਾਕੀ ਆਪਾਂ ਬਰੀਡ ਤੇ ਬਣਾਈ ਆ ਬਾਈ ਯਾਰ, ਬਰੀਡ ਤੇ ਹੀ ਕੰਮ ਕਰਦੇ ਆ, ਚੰਗੇ ਸੀਮਨ ਹੀ ਭਰਾਉਂਦੇ ਆਪਾਂ।
ਬਰੀਡ ਤੇ ਠੀਕ ਆ, ਚੰਗੇ ਸੀਮਨ ਭਰਾਏ ਆ ਨਾ।
ਹਾਂ,
ਤੇ ਝੋਟੀਆਂ ਆਪਣੇ ਕੋਲੇ ਤਕਰੀਬਨ ਕੱਟੀਆਂ ਦਿੱਤੀਆਂ ਕਰਕੇ ਜਾਣੀ ਕਿ ਬਰੀਡ ਛੇਤੀ ਸੁਧਰ ਗਈ, ਛੇਤੀ ਸੁਧਰ ਗਈ ਹੈ ਨਾ।
ਬਰੀਡ ਹਾਂ ਸਹੀ ਸੁਧਰ। ਹਾਂ, ਤਿੰਨ ਸੂਏ ਤਿੰਨੇ ਹੀ ਕੱਟੀਆਂ ਦਿੱਤੀਆਂ ਜੀ।
ਠੀਕ ਆ, ਬਾਕੀ ਬਰੀਡਿੰਗ ਵਾਲੀ ਮੱਝ ਹੈਗੀ, ਜੇ ਹੁਣ ਕੱਟੀ ਦਿੰਦੀ ਆ ਤਾਂ ਬਹੁਤ ਵਧੀਆ ਗੱਲ ਆ। ਬਾਕੀ ਅੱਗੇ ਵੀ ਤੁਸੀਂ ਚੰਗੇ ਸੀਮਨ ਲਾ ਕੇ ਤੇ ਚੰਗੇ ਬੱਚੇ ਤੁਸੀਂ ਇਹਦੇ ਤੋਂ ਲੈ ਸਕਦੇ ਹੋਗੇ। ਲਓ ਵੀ ਦੋਸਤੋ, ਆਪਾਂ ਮੱਝ ਨੂੰ ਤੋਰ ਕੇ ਦਿਖਾਉਨੇ ਆ, ਤੁਸੀਂ ਢਾਂਚੇ ਦੀ ਜੱਜਮੈਂਟ ਕਰ ਲਿਓ। ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਦੇਤੀ ਆ, ਸਾਰਾ ਰਿਕਾਰਡ ਇਹਦਾ ਹੈਗਾ ਗਾ। ਤੇ ਆਪ ਕਿਹੜੇ ਸੀਮਨ ਦੀ ਆ ਇਹ?
ਇਹ ਸਰਕਾਰੀ ਸੀਮਨ ਦੀ ਆ ਬਾਈ।
ਅੱਛਾ, ਆਪ ਸਰਕਾਰੀ ਸੀਮਨ ਦੀ ਆ। ਤੇ ਆਪ ਇਹ ਦੋਸਤੋ ਸਰਕਾਰੀ ਸੀਮਨ ਦੀ ਆ ਤੇ ਫੁੱਲ ਰਿਕਾਰਡ ਆ। ਬਾਕੀ ਝੋਟੀਆਂ ਵੀ ਕੋਲੇ ਆ, ਦੇਖ ਸਕਦੇ ਹੋ ਤੁਸੀਂ, ਤੁਰਦੀ ਤੋਂ ਜੱਜਮੈਂਟ ਕਰ ਸਕਦੇ ਹੋ। ਢਾਂਚੇ ਦੀ ਖੁੱਲੀ ਡੁੱਲੀ ਹੈਗੀ, ਦੇਖ ਸਕਦੇ ਹੋ। ਬਾਡੀ ਬਣਤਰ ਬਹੁਤ ਚੰਗੀ ਹੈਗੀ, ਚੰਗੀ ਸਮੀ ਬਲੀ ਆ, ਪੂਰੀ ਫੁੱਲ ਹੈਵੀ ਆ। ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ ਪਿੱਠ ਪੁੜੇ ਦੀ ਕੁਆਲਿਟੀ, ਮੋੜ ਲਾ, ਪਿੱਠ ਪੁੜੇ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਚੌੜੀ ਬਹੁਤ ਹੈਗੀ। ਬਾਕੀ ਕੁੰਡੇ ਸਿੰਗ ਆ, ਕੋਈ ਕਮੀ ਨਹੀਂ ਹੈਗੀ ਗੀ। ਤੇ ਬਾਕੀ ਹਜੇ ਦਿਨ ਪਏ ਆ 10, ਕੁਛ ਦਿਨ ਉੱਤੇ ਵੀ ਲੈ ਜੂ। ਬਾਕੀ ਤੁਹਾਨੂੰ ਅਡਰ ਤੋਂ ਵੀ ਜੱਜਮੈਂਟ ਹੁੰਦੀ ਹੋਣੀ ਆ। ਅਡਰ ਬਣਾਉਣਾ ਇਹਨੇ ਸਟਾਰਟ ਕਰਤਾ ਤੇ ਬਾਕੀ ਹਜੇ ਢਿੱਲਾਂ ਬਹੁਤ ਜ਼ਿਆਦਾ ਪਈਆਂ ਹਜੇ, ਦੇਖ ਸਕਦੇ ਹੋ। ਬਹੁਤ ਤਕੜਾ ਅਡਰ ਤਿਆਰ ਕਰਨਾ ਇਹਨੇ। ਬੈਕ ਸਾਈਡ ਨੂੰ ਵੀ ਮੈਂ ਦਾ ਵੀ ਚੰਗਾ ਕੱਢੂਗੀ। ਤੇ ਬਾਕੀ ਤੁਹਾਨੂੰ ਜੱਜਮੈਂਟ ਹੁੰਦੀ ਹੋਣੀ ਆ ਦੇਖ ਕੇ। ਤੇ ਬਾਕੀ ਗੱਲਬਾਤ ਤੁਸੀਂ ਕਰ ਸਕਦੇ ਹੋ, ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ, ਤੇ ਤੁਸੀਂ ਆ ਕੇ ਆਪਦੀ ਫੁੱਲ ਤਸੱਲੀ ਕਰ ਸਕਦੇ ਹੋ। ਫੁੱਲ ਤਸੱਲੀ ਕਰਕੇ ਫੇਰ ਤੁਸੀਂ ਮੱਝ ਨੂੰ ਖਰੀਦ ਸਕਦੇ ਹੋਗੇ। ਤੇ ਬਾਕੀ ਠੰਡੀ ਸੀਲ ਹੈਗੀ, ਮੇਰਾ ਕਰਕੇ ਥੋੜਾ ਜਿਹਾ ਉਪਰਾ ਹੋ ਜਾਂਦਾ, ਵੈਸੇ ਪਹਿਲਾਂ ਜਗਾਲੀ ਕਰੀ ਜਾਂਦੀ ਸੀ। ਆ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਬੈਕ ਨੂੰ ਤਾਂ ਤੋਂ ਸ਼ੁਰੂ ਤੋਂ ਇਹਨੇ ਅਡਰ ਸਟਾਰਟ ਕਰਿਆ ਹੈਗਾ, ਤੁਹਾਨੂੰ ਦਿਸਦਾ ਹੋਣਾ। ਤੇ ਚੰਗਾ ਅਡਰ ਬੈਕ ਨੂੰ ਕੱਢੂਗੀ ਇਹ। ਤੇ ਬਾਕੀ ਤੁਸੀਂ ਨਾੜਾਂ ਦੇਖ ਸਕਦੇ ਹੋ, ਮਿਲਕ ਵੇਨ ਦੇਖ ਸਕਦੇ ਹੋ ਤੁਸੀਂ ਕਿੰਨੀ ਮੋਟੀ ਆਉਂਦੀ ਹੈਗੀ। ਇੱਧਰਲੇ ਪਾਸਿਓਂ ਵੀ ਆਈ ਹੈ। ਤੇ ਬਾਕੀ ਤੁਸੀਂ ਥਣ ਦੇਖ ਸਕਦੇ ਹੋ, ਤੇ ਦੂਜੇ ਪਾਸੇ ਵੀ ਆਈ ਹੈ। ਤੇ ਬਾਕੀ ਸਰੀਰ ਦੇ ਉੱਤੇ ਵੀ ਨਾੜਾਂ ਚੰਗੀਆਂ ਆਈਆਂ। ਇਧਰ ਨੂੰ ਧੱਕੀ, ਪਿੱਛੇ ਨੂੰ ਲੇਵਾ ਬਹੁਤ ਕੱਢਦੀ ਹੋਊ ਨਾ।
ਹਾਂ ਹਾਂ।
ਬਾਕੀ ਤੁਸੀਂ ਇੱਧਰਲੇ ਪਾਸੇ ਵੀ ਦੇਖ ਸਕਦੇ ਹੋ ਮਿਲਕ ਵੇਨ।
ਇੱਕ ਗਿੱਠ ਮੂਹਰ ਨੂੰ ਜਾਂਦਾ ਲੇਵਾ।
ਤੇ ਬਹੁਤ ਚੰਗੀ ਆਉਂਦੀ ਹੈਗੀ। ਤੇ ਬਾਕੀ ਹੁਣ ਆਪਾਂ ਰੇਟ ਦੀ ਗੱਲ ਕਰਦੇ ਆਂ। ਰੇਟ ਬਾਈ ਕਿੰਨਾ ਰੱਖਿਆ ਪਿਆ ਇਹਦਾ?
ਰੇਟ ਵੀਰੇ ਫੋਨ ਤੇ ਕਰਾਂਗੇ।
ਅੱਛਾ, ਰੇਟ ਫੋਨ ਤੇ ਹੋ ਜਾਊਗਾ।
ਹਾਂ, ਮੁੱਲ ਫੋਨ ਤੇ ਹੀ ਹੋਊ।
ਠੀਕ ਹੈ ਜੀ।
ਹਾਂਜੀ।
ਤੇ ਹੋਊ ਜਾਣੀ ਜਾਇਜ਼ ਜਿੰਨੇ ਕੁ ਮਤਲਬ ਜਿਹੜੇ ਹਿਸਾਬ ਨਾਲ ਮੱਝ ਊਂ ਵੈਸੇ ਹੈ ਤਾਂ ਚੰਗੀ ਆ ਚਲੋ, ਹਨਾ।
ਹੋਊ ਜਾਇਜ਼ ਜਾਇਜ਼ ਹੀ ਹੋਊ। ਹਾਂ ਹਾਂ ਹਾਂ, ਚੰਗੀ।
ਠੀਕ ਆ, ਵੀ ਉਹੋ ਜਿਹੇ ਮੱਝ ਦੇ ਹਿਸਾਬ ਨਾਲ ਉਹੋ ਜਿਹਾ ਹੋ ਜਾਊਗਾ, ਹਨਾ।
ਮੱਝ ਦੇ ਹਿਸਾਬ ਨਾਲ ਉਹ ਜਿਹਾ ਮੁੱਲ ਹੋਊਗਾ ਜੀ।
ਠੀਕ ਆ। ਲਓ ਵੀ ਦੋਸਤੋ, ਰੇਟ ਆ ਜਿਹੜਾ ਉਹ ਫੋਨ ਦੇ ਉੱਤੇ ਹੋ ਜਾਊਗਾ। ਤੁਸੀਂ ਜਿਹਨੂੰ ਵੀ ਫਿੱਟ ਬਹਿੰਦੀ ਆ, ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਪਹਿਲੀ ਗੱਲ ਇੱਥੇ ਆ ਕੇ ਵੇਖਿਓ, ਤਸੱਲੀ ਕਰਿਓ ਤੇ ਫੇਰ ਤੁਸੀਂ ਸੌਦਾ ਕਰਿਓ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।